ਕਿ ਪੰਜਾਬ ਆ ਜਿਹੜੀ ਆਪਦੀ ਐਜੂਕੇਸ਼ਨ ਪਾਲਿਸੀ ਹੈ ਜਿਹੜੀ ਉਹ ਆਪ ਬਣਾਵੇ। ਜੇਕਰ ਕੇਂਦਰ ਸਰਕਾਰ ਬਣਾਉਂਦੀ ਹੈਗੀ ਆ, ਉਸ ਦਾ ਕੀ ਲਾਸ ਹੁੰਦਾ? ਜੇਕਰ ਪੰਜਾਬ ਸਰਕਾਰ ਬਣਾਉਂਦੀ ਆ, ਉਸ ਦਾ ਕੀ ਬੈਨੀਫਿਟ ਹੋ ਸਕਦਾ?
ਦੇਖੋ ਜੀ, ਸਾਡਾ ਜਿਹੜਾ ਦੇਸ਼ ਹੈ ਨਾ, ਇਹਨੂੰ ਇਹ ਕਿਹਾ ਜਾਂਦਾ ਕਿ ਯੂਨੀਅਨ ਆਫ ਸਟੇਟਸ ਆ।
ਹੂੰ ਹੂੰ
ਇੱਥੇ ਬਹੁਤ ਸਾਰੀਆਂ ਸਟੇਟਸ ਨੇ, ਠੀਕ ਆ, ਔਰ ਇਹਨਾਂ ਸਟੇਟਾਂ ਦੇ ਵਿੱਚ ਸੈਂਟਰ ਗਵਰਨਮੈਂਟ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਉਹ ਵੰਡੀਆਂ ਗਈਆਂ ਸੀਗੀਆਂ, ਜਿਹਦੇ ਲਈ ਉਹ ਲਿਸਟਾਂ ਬਣੀਆਂ ਸੀਗੀਆਂ। ਸਟੇਟ ਲਿਸਟ ਸੀਗੀ, ਜਿਹੜੀ ਸਮਵਰਤੀ ਸੂਚੀ ਸੀਗੀ, ਜਿਹੜੀ ਇੱਕ ਮਤਲਬ ਸੈਂਟਰ ਦੀ ਸਰਕਾਰ ਦੀ ਲਿਸਟ ਸੀਗੀ। ਉਹਦੇ ਉਹ ਉਹ ਉਹਦੇ ਪਿੱਛੇ ਇੱਕ ਕਾਰਨ ਸੀ ਕਿ ਭਾਰਤ ਇੱਕ ਸੰਘਵਾਦੀ ਦੇਸ਼ ਆ, ਇਹਦਾ ਢਾਂਚਾ ਫੈਡਰਲ ਆ, ਸਟੇਟਾਂ ਦੇ ਅਧਿਕਾਰਾਂ ਨਾਲ ਕਿਸੇ ਵੀ ਤਰੀਕੇ ਦੀ ਵਾਇਓਲੇਸ਼ਨ ਆ ਜਿਹੜੀ ਉਹ ਨਾ ਹੋਵੇ, ਇਸ ਲਈ ਸੰਘਵਾਦੀ ਪ੍ਰਬੰਧ ਜਿਹੜਾ ਕੀਤਾ ਗਿਆ ਸੀਗਾ।
ਹੂੰ
ਪਰ ਸਰਕਾਰ ਆ ਜਿਹੜੀ ਲਗਾਤਾਰ ਸੈਂਟਰਲਾਈਜੇਸ਼ਨ ਕਰ ਰਹੀ ਆ, ਉਹ ਕੱਲਾ ਸਿੱਖਿਆ ਦਾ ਨਹੀਂ ਕਰ ਰਹੀ, ਉਹ ਹਰੇਕ ਮਹਿਕਮੇ ਦੇ ਵਿੱਚ, ਹਰੇਕ ਮਤਲਬ ਕੋਈ ਵੀ ਖੇਤਰ ਹੋਵੇ, ਉਹ ਸਾਰੇ ਦਾ ਸਾਰਾ ਸੈਂਟਰਲਾਈਜ਼ ਕਰਕੇ ਤਿੰਨ ਖੇਤੀ ਕਾਨੂੰਨ ਬਣਾਏ। ਖੇਤੀ ਜਿਹੜੀ ਆ ਰਾਜਾਂ ਦਾ ਵਿਸ਼ਾ, ਉਹ ਜਾਣੀ ਕਿ ਉਹਦੇ ਉੱਤੇ ਕਾਨੂੰਨ ਬਣਾਤੇ, ਜਦ ਕਿ ਉਹਨਾਂ ਦੇ ਉਹ ਵਿਸ਼ਾ ਹੀ ਨਹੀਂ ਹੈਗਾ ਗਾ। ਤਾਂ ਇਸ ਕਰਕੇ ਉਹ ਸਾਰੇ ਕਾਸੇ ਦਾ ਜਿਹੜਾ ਉਹ ਸੈਂਟਰਲਾਈਜ਼ ਕਰ ਰਹੇ ਆ। ਇਹ 'ਚ ਸਮੱਸਿਆ ਇਹ ਆ ਰਹੀ ਹੈਗੀ ਕਿ ਜਿਹੜੀ ਸਾਡੀ ਸਿੱਖਿਆ, ਹਰੇਕ ਸਟੇਟ ਦਾ ਵੱਖਰਾ ਵੱਖਰਾ ਜਿਹੜਾ ਉਹ ਇੱਕ ਜੀਓਗ੍ਰਾਫੀ ਆ, ਵੱਖਰੀ ਹਿਸਟਰੀ ਆ, ਠੀਕ ਆ, ਵੱਖਰਾ ਉਹਨਾਂ ਦਾ ਸੱਭਿਆਚਾਰ ਆ, ਵੱਖਰੇ ਵੱਖਰੇ ਸਮੇਂ ਉੱਥੇ ਰੁੱਤਾਂ ਆਉਂਦੀਆਂ, ਇਸ ਕਰਕੇ ਉਹ ਕਈ ਕਈ ਚੀਜ਼ਾਂ ਜਿਹੜੀਆਂ ਅੱਡ ਅੱਡ ਨੇ ਸਾਡੀਆਂ ਸਟੇਟਾਂ ਦੇ ਵਿੱਚ। ਹੁਣ ਤੁਸੀਂ ਦੇਖੋ, ਇਹਨਾਂ ਨੇ ਦਾਖਲਿਆਂ ਦਾ ਇੱਕ ਸੈਂਟਰਲਾਈਜ਼ ਪੋਰਟਲ ਲਾਗੂ ਕਰਤਾ ਕਿ ਵੀ ਸੈਂਟਰ ਗਵਰਨਮੈਂਟ ਨੇ ਇੱਕ ਪੋਰਟਲ ਬਣਾਇਆ, ਉਹਦੇ ਥਰੂ ਆਪਦੀ ਰਜਿਸਟ੍ਰੇਸ਼ਨ ਕਰਾਓ ਤੇ ਫਿਰ ਤੁਹਾਨੂੰ ਦਾਖਲਾ ਮਿਲੂਗਾ। ਹੁਣ ਜਦੋਂ ਪੰਜਾਬ ਦੇ ਵਿੱਚ ਦਾਖਲੇ ਹੁੰਦੇ ਆ, ਹੁਣ ਉਹਨਾਂ ਨੇ ਤਾਂ ਇੱਕ ਉੱਪਰੋਂ ਲਾਗੂ ਕਰਕੇ ਭੇਜਤਾ ਕਿ ਵੀ ਇਸ ਤਰੀਕ ਇਹਨਾਂ ਦਿਨਾਂ 'ਚ ਦਾਖਲੇ ਹੋਣਗੇ। ਉਹਦੇ 'ਚ ਲਿਖਿਆ ਹੁੰਦਾ ਵੀ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਰਜਿਸਟ੍ਰੇਸ਼ਨ ਕਰਾਓ, ਫਿਰ ਇੰਨੀ ਤਰੀਕ ਤੱਕ ਮੈਰਿਟ ਲਿਸਟ ਆਊਗੀ। ਹੁਣ ਉਦੋਂ ਜਦੋਂ ਉਹ ਲਿਸਟ ਦੇ ਜਿਹੜੀ ਮਤਲਬ ਉਹ ਦਾਖਲੇ ਹੋਣੇ ਹੁੰਦੇ ਆ, ਉਸ ਸਮੇਂ ਸਾਡੇ ਪੰਜਾਬ ਦਾ ਵਿਦਿਆਰਥੀ ਝੋਨੇ 'ਚ ਬਿਜੀ ਹੁੰਦਾ। ਸਾਡੇ ਮਜ਼ਦੂਰ ਪਰਿਵਾਰਾਂ 'ਚ ਜਿਹੜੇ ਵਿਦਿਆਰਥੀ ਆਉਂਦੇ ਆ, ਉਹ ਝੋਨਾ ਲਾ ਰਹੇ ਹੁੰਦੇ ਆ, ਜਿਹੜੇ ਕਿਸਾਨੀ 'ਚ ਆਉਂਦੇ ਆ, ਉਹ ਝੋਨਾ ਲਵਾ ਰਹੇ ਹੁੰਦੇ ਆ। ਤਾਂ ਇਸ ਕਰਕੇ ਉਸ ਸਮੇਂ ਉਦੋਂ ਹੀ ਉਹ ਦਾਖਲਾ ਭਰਨ ਜਾਂਦਾ, ਉਦੋਂ ਹੀ ਉਹ ਫੀਸਾਂ ਦਾ ਬੰਦੋਬਸਤ ਕਰਦਾ, ਉਦੋਂ ਹੀ ਉਹ ਉਹਦੀ ਕੌਂਸਲਿੰਗ ਆ ਜਾਂਦੀ ਆ, ਉਹ ਝੋਨਾ ਛੱਡ ਕੇ ਕੌਂਸਲਿੰਗ 'ਚ ਜਾਂਦਾ। ਤਾਂ ਇਸ ਕਰਕੇ ਇਹ ਸਮੱਸਿਆਵਾਂ ਨੇ। ਸਾਡੇ ਵਿਦਿਆਰਥੀਆਂ ਦੇ ਪੇਪਰ ਜਿਹੜੇ ਪਹਿਲਾਂ ਮਾਰਚ ਅਪ੍ਰੈਲ 'ਚ ਹੋ ਜਾਂਦੇ ਸੀ, ਯਾਨੀ ਕਿ ਸਹੀ ਮੌਸਮ ਹੁੰਦਾ ਸੀ, ਹੁਣ ਜਦੋਂ ਪੇਪਰ ਹੁੰਦੇ ਆ ਉਹ ਮਈ 'ਚ ਹੁੰਦੇ ਆ। ਵਿਦਿਆਰਥੀ ਚੋਈ ਜਾਂਦਾ ਹੁੰਦਾ ਪੇਪਰ ਦੇ ਉੱਤੇ, ਪਸੀਨਾ ਡਿੱਗੀ ਜਾਂਦਾ ਹੁੰਦਾ, ਠੀਕ ਆ। ਉਦੋਂ ਜਦੋਂ ਠੰਡ 'ਚ ਪੇਪਰ ਹੁੰਦੇ ਆ ਦਸੰਬਰ 'ਚ, ਉਦੋਂ ਵਿਦਿਆਰਥੀ ਆਕੜਿਆ ਪਿਆ ਹੁੰਦਾ ਠੰਡ ਨਾਲ, ਠੀਕ ਆ। ਤਾਂ ਇਹ ਸਮੱਸਿਆਵਾਂ ਨੇ ਜਿਹੜੀਆਂ ਕਿ ਸੈਂਟਰ ਗਵਰਨਮੈਂਟ ਜੇ ਤੈਅ ਕਰੂਗੀ ਉਹ ਨਹੀਂ ਹੋਣਗੀਆਂ। ਸਾਡਾ ਇਤਿਹਾਸ ਵੱਖਰਾ, ਅਸੀਂ ਸਿਲੇਬਸ ਆਪਦੇ ਹਿਸਾਬ ਨਾਲ ਤੈਅ ਕਰਨਾ, ਠੀਕ ਆ। ਸਾਡਾ ਸੱਭਿਆਚਾਰ ਵੱਖਰਾ, ਅਸੀਂ ਆਪਦੇ ਹਿਸਾਬ ਨਾਲ ਸਿਲੇਬਸ ਤੈਅ ਕਰਨਾ, ਸਾਰਾ ਕੁਝ ਆਪਦੇ ਹਿਸਾਬ ਨਾਲ ਦੇਖਣਾ। ਤਾਂ ਉਹ ਸਟੇਟ ਦੇ ਕੋਲ ਅਧਿਕਾਰ ਹੋਣਾ ਚਾਹੀਦਾ, ਸੈਂਟਰ ਗਵਰਨਮੈਂਟ ਕੋਲ ਨਹੀਂ ਹੋਣਾ ਚਾਹੀਦਾ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਸੈਂਟਰ ਗਵਰਨਮੈਂਟ ਦੀ ਬਜਾਏ ਸਾਡੀ ਪੰਜਾਬ ਸਰਕਾਰ ਸਾਡੀ ਸਿੱਖਿਆ ਨੀਤੀ ਤੈਅ ਕਰੇ।